ਕੈਂਸਰ ਵਰਗੀ ਭਿਆਨਕ ਬਿਮਾਰੀ ਚੋਂ ਨਿਕਲ ਕੇ ਅੱਜ ਵੀਰ ਪੰਜਾਬ 'ਚ ਰਾਜ ਕਰ ਰਿਹਾ। ਮੌਤ ਨੂੰ ਹਰਾ ਕੇ ਕਿਵੇਂ ਇਤਿਹਾਸ ਰਚੀਦਾ ਹੈ, ਕੋਈ ਇਸ ਭਰਾ ਤੋਂ ਸਿੱਖੇ। ਬਹੁਤ ਹੀ ਮਿਹਨਤਕਸ਼ ਭਰਾ ਨਾਲ ਅੱਜ ਤੁਹਾਨੂੰ ਮਿਲਾਉਣ ਲੱਗੇ ਆ ਤੇ ਵੀਰ ਨੂੰ ਘੋੜਿਆਂ ਦੇ ਵਿੱਚ ਤਕਰੀਬਨ ਫਾਰਮ ਵਾਲਾ ਹਰੇਕ ਹੀ ਭਰਾ ਜਾਣਦਾ ਵੀ ਹੈ, ਬਾਈ jagdev singh ਮਠਾੜੂ। ਵੀਰ ਚੱਕੀਆਂ ਤਿਆਰ ਕਰਦਾ। ਆਹ ਚੀਜ਼ਾਂ, ਚੱਕੀਆਂ, ਛਾਨਣੇ, ਤੁਸੀਂ ਜਦੋਂ ਵੀ ਪੰਜਾਬ, ਹਰਿਆਣਾ ਜਾਂ ਰਾਜਸਥਾਨ ਦੇ ਏਰੀਏ 'ਚ ਕਿਸੇ ਵੀ ਫਾਰਮ ਤੇ ਜਾਂਦੇ ਹੋ ਤੇ ਆਹ ਜਿਹੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਪਈਆਂ ਦੇਖਦੇ ਹੋ ਜਾਂ ਆਹ ਖੁਰਨੀਆਂ ਵੀ ਘੋੜਿਆਂ ਦੀਆਂ ਦੇਖਦੇ ਹੋ, ਤੇ ਇਹ ਸਾਰੀਆਂ ਇਹ ਸਾਡੇ ਭਰਾ ਬਾਈ ਤੋਂ ਹੀ ਜਾਂਦੀਆਂ। ਵੀਰ ਦਾ ਪਿੰਡ ਹੈ ਜੀ ਠੱਠੀ ਭਾਈ। ਤੇ ਆਹ ਦੇਖੋ ਵੀ ਟਰਾਲੀਆਂ ਕਿੱਡੀਆਂ ਸੋਹਣੀਆਂ ਵੀਰ ਬਣਾਉਂਦਾ। ਪੱਠਿਆਂ ਵਾਲੀ ਟਰਾਲੀ ਹੈ, ਮੋਟਰਸਾਈਕਲ ਪਿੱਛੇ ਪਾਉਣ ਵਾਲੀ, ਬੜਾ ਸੋਹਣਾ ਸਾਣਾ ਹਿੱਸਾ ਬਹੁਤ ਹੈਵੀ ਲਾਉਂਦਾ ਵੀਰ। ਤੇ ਆਹ ਹੈਗੀ ਹੈ ਟਰੈਕਟਰ ਪਿੱਛੇ ਪਾਉਣ ਵਾਲੀ। ਕਿਸੇ ਵੀ ਸਾਈਜ਼ ਦੀ ਟਰਾਲੀ ਵੀ ਤੁਸੀਂ ਬਾਈ ਤੋਂ ਤਿਆਰ ਕਰਵਾ ਲਿਓ। ਤੇ ਵੱਡੀ ਗੱਲ ਇਹ ਹੈ ਕਿ ਜਿਹੜੀ ਮੈਨੂੰ ਉੱਥੇ ਜਾ ਕੇ ਫੀਲ ਹੋਈ ਗੱਲ ਜਾਂ ਮੈਂ ਅੱਖੀਂ ਦੇਖਿਆ ਤੇ ਉਹੀ ਤੁਹਾਨੂੰ ਮੈਂ ਦੱਸਣ ਲੱਗਿਆ। ਬਾਕੀ ਤੁਸੀਂ ਵੀ ਗੇੜਾ ਜ਼ਰੂਰ ਮਾਰਿਓ, ਲੋਕੇਸ਼ਨ ਅਸੀਂ ਜ਼ਰੂਰ ਤੁਹਾਨੂੰ ਵੀਡੀਓ 'ਚ ਦੱਸਾਂਗੇ। ਉਹ ਇਹ ਲੱਗਾ ਮੈਨੂੰ ਸੱਜਣੋ ਵਧੀਆ ਗੱਲ ਕਿ ਯਾਰ ਪਹਿਲੀ ਗੱਲ ਤਾਂ ਕੁਆਲਿਟੀ ਬਹੁਤ ਹੈਵੀ ਵੀਰ ਹੋਣੀ ਯੂਜ਼ ਕਰਦੇ ਆ। ਕੋਈ ਵੀ ਇੱਕ ਇੱਕ ਕਾਵਲਾ, ਇੱਕ ਇੱਕ ਬੈਰਿੰਗ ਬਹੁਤ ਜ਼ਿਆਦਾ ਹੈਵੀ ਤੇ ਵਧੀਆ ਕੁਆਲਿਟੀ ਦੇ ਲਾਉਂਦੇ ਆ। ਜਿਹੜੀਆਂ ਮੋਟਰਾਂ ਵਿੱਚ ਚੱਕੀਆਂ ਦੇ ਲੱਗੀਆਂ ਹੋਈਆਂ, ਉਹ ਵੀ ਬ੍ਰਾਂਡਡ ਕੰਪਨੀਆਂ ਦੀਆਂ ਲੱਗੀਆਂ ਹੋਈਆਂ ਸੱਜਣੋ। ਤੇ ਸਾਰਾ ਕੰਮ ਬਾਈ ਹੁਣੀ ਹੱਥੀਂ ਕਰਦੇ ਆ। ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਬਾਈ ਜਗਦੇਵ ਦੀਆਂ ਦੋ ਛੋਟੀਆਂ ਧੀਆਂ ਸੀ ਜਦੋਂ ਬਾਈ ਨੂੰ ਪਤਾ ਲੱਗਿਆ ਕਿ ਉਹਨੂੰ ਇਹ ਭਿਆਨਕ ਕੈਂਸਰ ਵਰਗੀ ਬਿਮਾਰੀ ਹੈ, ਪਰ ਵੀਰ ਉਸ ਨਾਲ ਲੜਿਆ ਵੀ ਤੇ ਜਿੱਤਿਆ ਵੀ, ਤੇ ਮਿਹਨਤ ਕਰਕੇ ਅੱਜ ਸਾਰੇ ਪੰਜਾਬ, ਹਰਿਆਣੇ ਤੇ ਰਾਜਸਥਾਨ ਦੇ ਇੰਡੀਆ ਦੇ ਵਿੱਚ ਛਾਇਆ ਹੋਇਆ ਹੈ। ਇਹ ਚੀਜ਼ਾਂ ਭੇਜ ਕੇ ਛਾਨਣੇ ਵੀ ਵੀਰ ਬੜੇ ਸੋਹਣੇ ਬਣਾਉਂਦਾ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਆਹ ਨਾਲ ਕਬੂਤਰਾਂ ਦਾ ਵੀ ਪਾਲੀ ਬੈਠਾ ਹੈ ਸ਼ੌਂਕ ਵੀਰ, ਕਬੂਤਰਾਂ ਦਾ ਬੜਾ ਸ਼ੌਂਕ ਹੈ ਬਾਈ ਨੇ, ਘੋੜੀਆਂ ਵੀ ਇੱਕ ਦੋ ਰੱਖੀਆਂ ਹੋਈਆਂ ਸ਼ੌਂਕ ਨਾਲ। ਛੋਟਾ ਜ਼ਿਮੀਂਦਾਰ ਹੈ ਪਰ ਮਿਹਨਤ ਕਰਕੇ ਅੱਜ ਯਾਰ ਪ੍ਰਮਾਤਮਾ ਨੇ ਲੈਵਲ ਬਖਸ਼ਿਆ। ਸੋ ਸਪੋਰਟ ਦੱਬ ਕੇ ਦੱਬ ਕੇ ਕਰਿਓ। ਇਹਨਾਂ ਵੀਰਿਆਂ ਨੇ ਪਿਛਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਤੇ ਸੋਹਣੇ ਕਮੈਂਟ ਕੀਤੇ, ਉਹਨਾਂ ਭਰਾਵਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਸਤਨਾਮ ਸਿੰਘ, ਗੁਰੀ ਸਾਹਿਬ, ਪਰਮਜੀਤ ਸਿੰਘ ਸਰਦਾਰ, ਪਵਨ ਬੈਂਸ, ਰਾਜੂ ਡੋਡ, ਕਾਰਜ ਹੋਠੀ, ਗੁਰਵਿੰਦਰ ਕੁਮਾਰ, ਸਰਬਜੀਤ ਸਰਬਾ, ਸੰਦੀਪ ਜਾਰਡਨ, ਬੇਅੰਤ, ਰਾਜਵੀਰ ਸੰਧੂ, ਭੁਪਿੰਦਰ ਸੇਖਾ, ਜੱਸਾ ਸੰਧੂ, ਜੱਜੀ ਬਰਾੜ, ਬਲਕਾਰ ਗਿੱਲ, ਜਥੇਦਾਰ ਗੁਰਚਰਨ ਸਿੰਘ ਲੋਹਗੜ੍ਹ ਤੇ ਰੂਪ ਸਿੰਘ। ਆਜੋ ਕਰਦੇ ਹਾਂ ਗੱਲਬਾਤ। ਸਾਰਾ ਸਮਾਨ ਤੇ ਸਾਰੀ ਵੀਡੀਓ ਦਲੀਲ ਨਾਲ ਦੇਖਿਓ, ਸਾਰੇ ਰੇਟ ਵੀ ਵਿੱਚ ਦੱਸਾਂਗੇ ਤੇ ਕਰ ਦਿਓ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ ਇੱਕ ਵਾਰੀ ਤੋਂ ਫੇਰ ਸਵਾਗਤ ਕਰਦੇ ਆ ਤੇ ਨਿੱਘਾ ਜੀ ਆਇਆਂ ਆਖਦੇ ਆ।
ਸੱਜਣੋ, ਅੱਜ ਤੁਹਾਨੂੰ ਇੱਕ ਵਰਕਸ਼ਾਪ ਤੇ ਲੈ ਕੇ ਆਏ ਆ। ਰਿਪੇਅਰਿੰਗ ਵਰਕਸ਼ਾਪ ਹੈ ਤੇ ਵੀਰ ਹੋਣੀ ਬੜੇ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟ ਤਿਆਰ ਕਰਦੇ ਆ, ਮਸ਼ੀਨਾਂ ਹੱਥੀਂ ਤਿਆਰ ਕਰਦੇ ਆ, ਉਹਨਾਂ ਦੀ ਰਿਪੇਅਰ ਵੀ ਕਰਦੇ ਆ। ਜਿਵੇਂ ਕਿ ਤੁਹਾਨੂੰ ਮੈਂ ਸ਼ੁਰੂ 'ਚ ਦੱਸ ਕੇ ਵੀ ਹਟਿਆ, ਆਪਣੇ ਘੋੜੇ ਵਾਲੇ ਭਰਾਵਾਂ ਦੇ ਅਕਸਰ ਹੀ ਤੁਸੀਂ ਫਾਰਮਾਂ ਤੇ ਜਾਂਦੇ ਹੋ ਤੇ ਬਹੁਤ ਸਾਰੇ ਭਰਾਵਾਂ ਦੇ ਇਹ ਚੀਜ਼ਾਂ ਵੇਖਣ ਨੂੰ ਮਿਲ ਜਾਂਦੀਆਂ, ਜਿਵੇਂ ਕਿ ਤੂੜੀ ਛਾਨਣ ਵਾਲੇ, ਚਾਰਾ ਛਾਨਣ ਵਾਲੇ ਛਾਨਣੇ, ਵੱਡੇ ਵੀ ਹੈ, ਛੋਟੇ ਵੀ ਹੈ। ਤੇ ਜੇ ਗੱਲ ਕਰੀਏ ਖੁਰਨੀਆਂ ਦੀ, ਘੋੜਿਆਂ ਦੀਆਂ ਬਹੁਤ ਸੋਹਣੀਆਂ ਖੁਰਨੀਆਂ ਤਿਆਰ ਕਰਦੇ ਆ। ਜੇ ਗੱਲ ਕਰੀਏ ਚੱਕੀਆਂ ਦੀ ਤੇ ਬਾਈ ਹੋਣੀ ਬਹੁਤ ਸੋਹਣੀਆਂ ਚੱਕੀਆਂ ਵੀ ਤਿਆਰ ਕਰਦੇ ਆ। ਹੋਰ ਵੀ ਕੀ ਕੀ ਤਿਆਰ ਕਰਦੇ ਆ, ਛੋਟੀਆਂ ਟਰਾਲੀਆਂ ਵੀ ਤਿਆਰ ਕਰਦੇ ਆ। ਤੇ ਹੱਥੀਂ ਵੀਰ ਨੇ ਕੰਮ ਇੱਥੋਂ ਸ਼ੁਰੂ ਕੀਤਾ ਹੈ। ਪਿੰਡ ਹੈ ਜੀ ਠੱਠੀ ਭਾਈ, ਜ਼ਿਲ੍ਹਾ ਪੈ ਜਾਂਦਾ ਹੈ ਜੀ ਮੋਗਾ। ਸ਼੍ਰੀ ਗੁਰੂ ਨਾਨਕ ਦੇਵ ਰਿਪੇਅਰ ਵਰਕਸ਼ਾਪ ਤੇ ਆਪਾਂ ਖੜੇ ਆ ਜੀ। ਤੇ ਵੱਡੀ ਗੱਲ ਇਹ ਹੈ ਸੱਜਣੋ ਕਿ ਮੈਂ ਮੁੱਢ ਚੋਂ ਹੀ ਤੁਹਾਨੂੰ ਦੱਸ ਕੇ ਹਟਿਆ ਕਿ ਇੱਕ ਇਨਸਾਨ ਆਪਾਂ ਨਾ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਔਕੜਾਂ ਆਉਣੀਆਂ ਸ਼ੁਰੂ ਹੁੰਦੀਆਂ, ਥੋੜੀ ਥੋੜੀ ਪ੍ਰੋਬਲਮ ਤੋਂ ਆਪਾਂ ਜੱਕ ਜਾਂਦੇ ਆ। ਕਈ ਵਾਰੀ ਆਪਾਂ ਦਿਲ ਛੱਡ ਬਹਿੰਦੇ ਆ ਤੇ ਆਪਾਂ ਨਿੱਕੀ ਪ੍ਰੋਬਲਮ ਨੂੰ ਆਪਣੇ ਦਿਮਾਗ ਦੇ ਵਿੱਚ ਬਹੁਤ ਵੱਡਾ ਬਣਾ ਲੈਂਦੇ ਆ, ਜਿਹਦਾ ਕਰਕੇ ਆਪਾਂ ਡਿਪਰੈਸ਼ਨ ਦੇ ਵਿੱਚ ਵੀ ਚਲੇ ਜਾਂਦੇ ਆ। ਪਰ ਅੱਜ ਉਹ ਸਾਹਣ ਝੋਟੇ ਬੰਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਲੱਗਿਆ ਮੈਂ, ਉਹ ਯੋਧੇ ਨਾਲ ਮੁਲਾਕਾਤ ਕਰਾਉਣ ਲੱਗਿਆ ਸੱਜਣੋ, ਜਿਹੜਾ ਕਿ ਕੈਂਸਰ ਵਰਗੀ ਭਿਆਨਕ ਬਿਮਾਰੀ ਚੋਂ ਨਿਕਲ ਕੇ, ਉਹਦੇ ਨਾਲ ਲੜ ਕੇ ਤੇ ਵੀਰੇ ਨੇ ਕੰਮ ਸ਼ੁਰੂ ਕੀਤਾ। ਕੰਮ ਵੀ ਸ਼ੁਰੂ ਕੀਤਾ, ਨਾਲ ਸ਼ੌਂਕ ਵੀ ਘੋੜਿਆਂ ਦੇ ਪੂਰੇ ਕੀਤੇ ਐ ਤੇ ਨਾਲ ਹੋਰ ਕਬੂਤਰਾਂ ਦਾ ਸ਼ੌਂਕ ਵੀ ਵੀਰ ਪੂਰਾ ਕਰ ਰਿਹਾ ਤੇ ਨਾਲ ਪੰਜਾਬ ਦੇ ਵਿੱਚ, ਜੇ ਟੋਟਲ ਪੰਜਾਬ ਦੀ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਵੀਰ ਛਾਇਆ ਹੋਇਆ ਹੈ। ਯਾਨੀ ਕਿ ਇਹਨਾਂ ਦੀ ਵਰਕਸ਼ਾਪਾਂ ਦੀਆਂ ਜਿਹੜੇ ਆ ਪ੍ਰੋਡਕਟ ਤਿਆਰ ਕਰਦੇ ਆ ਤੇ ਤੁਹਾਨੂੰ ਤਕਰੀਬਨ ਹਰੇਕ ਹੀ ਫਾਰਮ ਤੇ ਘੋੜਾ ਪਾਲਕ ਜਿਹੜਾ ਸ਼ੌਂਕ ਰੱਖਦਾ, ਉਹ ਭਰਾ ਦੇ ਫਾਰਮ ਤੇ ਤੁਹਾਨੂੰ ਵੇਖਣ ਨੂੰ ਮਿਲ ਜਾਂਦੇ ਆ। ਕਹਿਣ ਦਾ ਭਾਵ ਹੈ ਕਿ ਮੰਜੇ ਤੋਂ ਉੱਠ ਕੇ ਤੇ ਅੱਜ ਪਰਮਾਤਮਾ ਨੇ ਵੱਡੇ ਲੈਵਲ ਤੇ ਵੀਰ ਨੂੰ ਖੜੇ ਕਰਤਾ ਹੈ। ਉਹਦੇ ਪਿੱਛੇ ਕਿੰਨੀ ਕੁ ਮਿਹਨਤ ਹੈ, ਕਿੰਨੀ ਕੁ ਜਿੱਦ ਸੀ ਤੇ ਕਿੰਨੀ ਕੁ ਉਹਦੇ ਪਿੱਛੇ ਕਚੀਚੀ ਸੀ, ਉਹ ਸਾਰੀਆਂ ਗੱਲਾਂ ਬਾਤਾਂ ਪੁੱਛਣੀਆਂ ਆਪਾਂ। ਆਪਾਂ ਪਹਿਲਾਂ ਭਰਾ ਨੂੰ ਮਿਲਦੇ ਹਾਂ, jagdev singh ਮਠਾੜੂ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਣੀ ਹੈ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਭਰਾ ਨੂੰ ਕੋਈ ਵੀ ਪ੍ਰੋਡਕਟ ਚਾਹੀਦਾ ਹੋਵੇ, ਜਾਣਕਾਰੀ ਦੇਣ ਲੱਗੇ ਆ, ਉਹ ਭਾਈ ਫੋਨ ਕਰਕੇ ਵੀਰ ਨੂੰ ਤੇ ਆਪਦੇ ਘਰੇ ਮੰਗਵਾ ਸਕਦਾ। ਆਜੋ ਮਿਲਦੇ ਆ ਭਰਾ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਚੜ੍ਹਦੀ ਕਲਾ ਚੋਂ ਜੀ?
ਹਾਂ ਵੀਰੇ, ਠੀਕ ਠਾਕ।
ਹੋਰ ਸੁਣਾਓ, ਪਰਿਵਾਰ ਠੀਕ ਹੈ ਜੀ?
ਹਾਂ ਵਧੀਆ ਬਿਲਕੁਲ।
ਬਾਈ ਜਿੱਦਾਂ ਮੈਂ ਭਰਾਵਾਂ ਨੂੰ ਦੱਸਿਆ ਹੈ ਕਿ ਕਹਿੰਦੇ ਵੀ ਕੈਂਸਰ ਵਰਗੀ ਭਿਆਨਕ ਬਿਮਾਰੀ ਨਾਲ ਲੜ ਕੇ ਤੇ ਅੱਜ ਇਧਰਲੇ ਪਾਸਿਓਂ ਕਿੱਦਾਂ ਆ ਗਏ, ਉਹ ਥੋੜੀ ਜਿਹੀ ਸ਼ਾਰਟ ਦੇ ਵਿੱਚ ਸਟੋਰੀ ਦੱਸ ਦਈਏ, ਫਿਰ ਆਪਾਂ ਭਰਾਵਾਂ ਨੂੰ ਸਾਰੇ ਪ੍ਰੋਡਕਟ।
ਇਹ ਵੀਰੇ 2012 ਦੇ ਵਿੱਚ ਨਾ ਮੈਨੂੰ ਥੋੜੀ ਪ੍ਰੋਬਲਮ ਆ ਗਈ ਸੀ ਕੈਂਸਰ ਦੀ।
ਜੀ ਜੀ, ਕਿੰਨਵੀਂ ਸਟੇਜ ਸੀ ਬਾਈ?
ਉਦੋਂ ਇੱਕ ਇਹੋ ਜਿਹੀ ਸਿਚੁਏਸ਼ਨ ਖੜੀ ਹੋ ਗਈ ਸੀ ਵੀ ਮੈਨੂੰ ਜਵਾਬ ਦੇਤਾ ਸੀ ਸਾਰੇ ਡਾਕਟਰਾਂ ਨੇ।
ਵਾਹਿਗੁਰੂ।
ਜਵਾਬ ਦੇ ਜਿਹੜੇ ਵੀ ਡਾਕਟਰ ਨੂੰ ਮਿਲਦੇ ਸੀ ਉਹ ਕਹਿੰਦੇ ਸੀਗੇ ਵੀ ਇਹ ਤੀਜੀ ਸਟੇਜ 'ਚ ਜਾ ਵੜਿਆ, ਵੀ ਇਹਦਾ ਇਲਾਜ ਨਹੀਂ ਹੋ ਸਕਦਾ।
ਅੱਛਾ।
ਫਿਰ ਮੇਰੀ ਨਾ ਭੈਣ ਨੇ ਸੁੱਖ ਸੁੱਖੀ ਸੀਗੀ ਬਈ ਮੇਰਾ ਭਰਾ ਠੀਕ ਹੋ ਜੇ ਤੇ ਅਸੀਂ ਇੱਕ ਘੋੜਾ ਚੜਾਈਏ, ਵਛੇਰਾ।
ਜੀ। ਜੀ। ਵਾਹ ਜੀ।
ਫਿਰ ਉਹ ਮੈਂ 2015 ਚ ਮੈਂ ਲੈ ਕੇ ਪਾਲ ਕੇ ਵਛੇਰਾ ਅਸੀਂ ਉਹਨਾਂ ਨੂੰ ਦੇਤਾ ਸੀ, ਉਹਨਾਂ ਨੇ ਚੜਾਤਾ।
ਜੀ।
ਤੇ ਉਸ ਤੋਂ ਬਾਅਦ ਫਿਰ ਬਸ ਰੱਬ ਦੀ ਕਿਰਪਾ ਹੁੰਦੀ ਗਈ, ਮੈਂ ਠੀਕ ਹੋ ਗਿਆ।
ਹੂੰ।
ਤਾਂ ਘੋੜਿਆਂ ਦਾ ਸ਼ੌਂਕ ਪੈ ਗਿਆ, ਘੋੜਿਆਂ ਦੇ ਸ਼ੌਂਕ ਤੋਂ ਮੈਨੂੰ ਫਿਰ ਇੱਧਰਲੇ ਪਾਸੇ ਆ ਗਿਆ ਮੈਂ।
ਘੋੜਿਆਂ ਵਾਲਿਆਂ ਨਾਲ ਗੱਲਬਾਤ ਹੋਣੀ ਸ਼ੁਰੂ ਹੋ ਗਈ।
ਹਾਂ, ਰਿਲੇਸ਼ਨ ਬਣ ਗਏ ਘੋੜਿਆਂ ਵਾਲਿਆਂ ਨਾਲ, ਤਾਂ ਫਿਰ ਇੱਧਰ ਨੂੰ ਆ ਗਿਆ ਸੀ।
ਹਾਂ, ਇਹ ਜਿਹੜੀ ਮਸ਼ੀਨ ਤਿਆਰ ਕਰਨ ਦਾ ਕਨਸੈਪਟ ਦਿਮਾਗ 'ਚ ਕਿੱਦਾਂ ਬੈਠਾ?
ਇਹ ਆਈ ਬਸ ਮੈਂ ਜਦੋਂ ਘੋੜਿਆਂ ਵਾਲਿਆਂ ਦੇ ਜਾਂਦਾ ਸੀ ਤਾਂ ਦੇਖਦਾ ਸੀਗਾ ਵੀ ਉਹ ਜਿਹੜਾ ਦਾਣਾ ਪਾਉਂਦੇ ਸੀ ਉਹ ਚੱਕੀਆਂ ਤੋਂ ਜਾਂ ਪੱਥਰ ਵਾਲੀਆਂ ਤੋਂ ਪਸਾ ਕੇ ਉਹ ਪਾਉਂਦੇ ਸੀਗੇ, ਉਹਦੇ ਨਾਲ ਉਹ ਸਾਰਾ ਦਾਣਾ ਉਹ ਮੱਚ ਜਾਂਦਾ ਸੀ, ਗਰਮ ਹੋ ਜਾਂਦਾ ਸੀਗਾ।
ਹਾਂ, ਪਸਾ ਕੇ। ਜੀ ਜੀ।
ਇਹ ਹੁਣ ਜਿਹੜੀ ਇਹ ਪ੍ਰੈਸ ਆਪਾਂ ਤਿਆਰ ਕੀਤੀ ਹੈ, ਇਹਦੇ ਨਾਲ ਦਾਣਾ ਮੱਚਦਾ ਨਹੀਂਗਾ, ਇਹ ਦਾਣਾ ਪ੍ਰੈਸ ਹੀ ਕਰਦੀ ਹੈ।
ਅੱਛਾ ਜੀ
ਹਰੇਕ ਤਰ੍ਹਾਂ ਦਾ ਅਨਾਜ ਇਹ ਕਰ ਦਿੰਦੀ ਹੈ, ਜੌਂ, ਜਵੀਂ, ਛੋਲੇ, ਸੋਇਆਬੀਨ, ਤਾਰਾ ਮੀਰਾ, ਮੱਕੀ, ਜੋ ਇਹਦੇ ਵਿੱਚ ਦੀ ਮਰਜ਼ੀ ਕਰ ਲਓ।
ਜੀ। ਹੂੰ।
ਤੇ ਉਹਦੇ ਨਾਲ ਇਹਦਾ ਜਿਹੜੀ ਤੱਤ ਹੈ, ਇਹਦੇ ਪੌਸ਼ਟਿਕ ਤੱਤ ਹੈ, ਉਹ ਖਤਮ ਨਹੀਂ ਹੁੰਦਾ।
ਹਾਂ, ਵੀ ਬਾਜ਼ਾਰ 'ਚ ਜਿਹੜਾ ਤੁਸੀਂ ਦਰੜ ਫਰੜ ਆਪਾਂ ਕਹਿ ਦਿੰਦੇ ਆ ਵੀ ਹਨਾ ਕਰਾਉਣ ਜਾਂਦੇ ਹੋ ਦਾਣਾ ਲੈ ਕੇ, ਵੀ ਇਹ ਚੀਜ਼ ਕੋਈ ਮਹਿੰਗੀ ਵੀ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ
ਉਹ ਤੁਹਾਨੂੰ ਦੱਸਾਂਗੇ ਵੀ ਕਿੰਨੇ ਕੁ ਦੀ ਪੈ ਜਾਂਦੀ ਹੈ ਜਾਂ ਕਿੰਨੇ ਕੁ ਦੀ ਬਾਈ ਪਹੁੰਚ ਕਰਦੇ ਆ ਜਾਂ ਕੀ ਹਿਸਾਬ ਕਿਤਾਬ, ਸਾਰੀ ਡਿਟੇਲ ਦਵਾਂਗੇ। ਪਰ ਇਹ ਹੈ ਬਾਈ ਵੀ ਉਹਦੇ ਵਿੱਚ ਅਨਾਜ ਦੀ ਕੁਆਂਟੀਟੀ ਜਿਹੜੀ ਹੈ, ਕੁਆਲਿਟੀ ਉਹ ਬਰਕਰਾਰ ਰਹਿੰਦੀ ਹੈ, ਉਹਦਾ ਫਿਰ ਜਾਨਵਰ ਤੇ ਵੀ ਅਸਰ ਪੈਂਦਾ, ਸੁਭਾਵਿਕ ਜੀ ਗੱਲ ਹੈ
ਹਾਂਜੀ ਹਾਂਜੀ। ਉਹਨੂੰ ਹਜਮ ਕਰਨ ਵਾਸਤੇ ਹੈ ਜਿਹੜਾ ਉਹਦਾ ਡਾਈਜੈਸਟਿਵ ਸਿਸਟਮ ਹੈ ਅੰਦਰਲਾ ਉਹਦਾ, ਉਹ ਸਹੀ ਰਹਿੰਦਾ, ਹਜਮ ਜ਼ਿਆਦਾ ਆਉਂਦਾ, ਥੋੜ੍ਹੇ ਟਾਈਮ 'ਚ ਹਜਮ ਕਰ ਲੈਂਦਾ ਜਾਨਵਰ।
ਜੀ। ਹਾਂ ਜੀ ਜੀ। ਇਹ ਕਿੰਨੇ ਤਰ੍ਹਾਂ ਦੇ ਪ੍ਰੋਡਕਟ ਜਗਦੇਵ ਵੀਰੇ ਤਿਆਰ ਕਰਦੇ ਆ?
ਇਹ ਆਪਾਂ ਪ੍ਰੈਸ ਦੋ ਤਰ੍ਹਾਂ ਦੀ ਕਰਦੇ ਹਾਂ, ਇੱਕ ਵੱਡੀ ਹੈ, ਇੱਕ ਛੋਟੀ ਹੈ।
ਇਹ ਦੋਵੇਂ ਦਿਖਾ ਦਈਏ ਆਪਾਂ। ਇੱਕ ਤਾਂ ਆਹ ਵੱਡੀ ਹੈ ਜੀ, ਆ ਜਾਓ ਇੱਥੇ ਆ ਜਾਓ ਭਾਵੇਂ।
ਹਾਂਜੀ ਹਾਂਜੀ, ਇਹ ਵੱਡੀ ਹੈ ਜੀ। ਹਾਂਜੀ ਹਾਂਜੀ।
ਅੱਛਾ, ਇਹ ਵੱਡੀ ਹੈ, ਇਹਦੇ ਵਿੱਚ ਤੇ ਉਹਦੇ ਵਿੱਚ ਕੀ ਅੰਤਰ ਹੈ ਛੋਟੀ ਵੱਡੀ 'ਚ?
ਇਹ ਕਪੈਸਿਟੀ ਦਾ ਹੀ ਫਰਕ ਹੈ ਜੀ, ਇਹ 3.5 ਕੁਇੰਟਲ ਕੱਢਦੀ ਹੈ ਘੰਟੇ ਦਾ, ਜਿਹੜੀ ਛੋਟੀ ਹੈ ਉਹ 2.5 ਕੁਇੰਟਲ।
ਹਾਂਜੀ। ਅੱਛਾ, ਤੇ ਇਹਦੀ ਜੇ ਗੱਲ ਕਰੀਏ ਵੀ ਹੁਣ ਰੇਟ ਵੀ ਦੱਸਣਾ ਚਾਹੋਗੇ ਭਰਾਵਾਂ ਨੂੰ ਵੀ ਕਿੰਨੇ ਕੁ ਦੀ ਪੈ ਜਾਂਦੀ ਹੈ?
ਹਾਂਜੀ। ਇਹ 47,000 ਦੀ ਹੈ ਜੀ। ਹਾਂਜੀ, ਕੰਪਲੀਟ ਕ੍ਰੈਂਪਟਨ ਦੀ ਮੋਟਰ ਲਾ ਕੇ।
47,000 ਦੀ ਜੀ।
ਦੂਸਰੀ ਹੈ ਉਹ 40,000 ਦੀ।
ਜੋ 40,000 ਦੀ ਹੈ, ਇਹ 47,000 ਦੀ ਹੈ।
ਹਾਂਜੀ।
ਤੇ ਬਾਕੀ ਜੇ ਕੋਈ ਭਰਾ ਵੀਡੀਓ ਸ਼ੇਅਰ ਕਰਕੇ ਆਵੇ, ਸਪੋਰਟ ਕਰੇ ਤੇ ਕੋਈ ਮਾਣ ਤਾਣ ਕਰੋਗੇ?
ਕੋਈ ਨਹੀਂ, ਮਾਨਤਾਨ ਕਰਾਂਗੇ, ਜ਼ਰੂਰ ਕਰਾਂਗੇ ਜੀ।
ਤੇ ਜੇ ਕੋਈ ਭਰਾ ਕਹਿੰਦਾ ਫੋਨ ਕਰਕੇ ਵੀ ਬਾਈ ਮੇਰੇ ਪਹੁੰਚਾ ਦਿਓ, ਉਹ ਪਹੁੰਚਾ ਦਿੰਦੇ ਆ?
ਹਾਂਜੀ, ਪਹੁੰਚ ਅਗਲੇ ਦੀ ਹੋਊਗੀ ਜੀ, ਪਹੁੰਚਾ ਦਿੰਦੇ ਹਾਂ।
ਪਹੁੰਚਾ ਦਿੰਦੇ ਆ।
ਹਾਂਜੀ
ਤੇ ਆਹ ਜਿਹੜੀਆਂ ਪਈਆਂ ਹੋਈਆਂ ਮੇਰੇ ਹਿਸਾਬ ਨਾਲ ਕਿੰਨੀਆਂ 8-10 ਤਾਂ ਹੋਣਗੀਆਂ ਘੱਟੋ ਘੱਟ ਤੁਹਾਡੇ ਕੋਲੇ ਹਨਾ, 4-5 ਛਾਨਣੇ ਤਿਆਰ ਹੋਏ ਆ।
ਹਾਂਜੀ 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 ਹਾਂਜੀ।
ਇਹ ਕਿੱਥੇ ਕਿੱਥੇ ਜਾਣੇ ਹੁਣ?
ਇਹ ਹੁਣ ਜਾਣੇ ਆ ਜੀ, ਗੰਗਾ ਨਗਰ ਜਾਣੀ ਹੈ ਜੀ ਤਿੰਨ ਤਾਂ।
ਅੱਛਾ, ਪੰਜਾਬ ਤੋਂ ਬਾਹਰ ਵੀ ਭੇਜਦੇ ਹੋ?
ਹਾਂਜੀ ਹਾਂਜੀ।
ਅੱਛਾ ਅੱਛਾ।
ਦੋ ਰੋਪੜ ਜਾਣੀ ਹੈ ਜੀ। ਹਾਂਜੀ।
ਤੇ ਜਿਹੜੀਆਂ ਚੱਕੀਆਂ ਨੇ ਜੀ?
ਚੱਕੀਆਂ ਹੀ ਹੈ ਜੀ, ਛਾਣਨੇ ਇੱਧਰ ਜਾਣੇ ਮੁਕਤਸਰ ਸਾਈਡ।
ਅੱਛਾ, ਛਾਣਨੇ ਮੁਕਤਸਰ ਜਾਣੇ ਆ, ਦੂਜੇ ਗੰਗਾ ਨਗਰ ਤੇ ਚੱਕੀਆਂ ਜਾਣੀਆਂ ਰੋਪੜ।
ਹਾਂਜੀ ਹਾਂਜੀ ਹਾਂਜੀ
ਗੰਗਾ ਨਗਰ, ਰੋਪੜ, ਮੁਕਤਸਰ, ਪੰਜਾਬ ਤਾਂ ਆਪਾਂ ਆਲ ਕਵਰ ਕੀਤਾ, ਰਾਜਸਥਾਨ ਵੀ ਕਵਰ ਕੀਤਾ, ਹਰਿਆਣਾ ਵੀ ਕਵਰ ਕੀਤਾ।
ਹਾਂਜੀ ਹਾਂਜੀ।
ਹੋਰ ਮੰਨ ਲਓ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਆਪਣੀਆਂ ਮਸ਼ੀਨਾਂ ਜਾਂਦੀਆਂ ਜੀ ਹੋਰ?
ਗੁਜਰਾਤ, ਮਹਾਰਾਸ਼ਟਰ, ਜਿਹੜੀਆਂ ਸਟੇਟਾਂ ਘੋੜੇ ਰੱਖਦੀਆਂ ਤਕਰੀਬਨ ਸਾਰੀਆਂ 'ਚੋਂ ਫੋਨ ਆਉਂਦੇ ਆਪਾਂ ਨੂੰ।
ਅੱਛਾ, ਵਾਹ ਜੀ ਵਾਹ। ਅੱਛਾ, ਉੱਥੋਂ ਤੱਕ ਵੀ ਸਪਲਾਈ ਕਰ ਦਿੰਦੇ ਹੋ ਜੀ।
ਹਾਂਜੀ ਹਾਂਜੀ।
ਤੇ ਅੱਛਾ, ਹੋਰ ਇੱਕ ਮੈਨੂੰ ਸਵਾਲ ਸੀਗਾ, ਜਿਹੜੇ ਆ ਪਿੰਜਰੇ ਕਹਿੰਦੇ ਵੀ ਜਿਹੜੇ ਆ
ਆਹ ਜਿਵੇਂ ਮੰਡੀਆਂ ਵਗੈਰਾ ਤੇ ਪਿੰਜਰਿਆਂ 'ਚ ਬੱਚੇ ਛੱਡਦੇ ਆ, ਸੇਲ ਵਾਲੇ ਬੱਚੇ ਛੱਡਣ ਵਾਸਤੇ ਜਾਲੀ ਦੇ ਪਿੰਜਰੇ ਬਣਾਉਂਦੇ ਆ, ਘੋੜਿਆਂ ਨਾਲ ਰਿਲੇਟਡ ਆਪਾਂ ਸਾਰਾ ਕੰਮ ਹੀ ਕਰਦੇ ਆ।
ਜੀ, ਅੱਛਾ, ਉਹ ਵੀ ਤਿਆਰ ਕਰ ਦਿੰਦੇ ਹੋ?
ਹਾਂਜੀ ਹਾਂਜੀ।
ਅੱਛਾ, ਉਹ ਮੰਨ ਲਓ ਜਿੱਦਾਂ ਕੀ ਉਹਨੂੰ ਕਹਿ ਦਿੰਦੇ ਰਿੰਗ।
ਹਾਂ, ਰਿੰਗ ਹੋ ਗਿਆ, ਜਿਵੇਂ ਪਿੰਜਰਾ ਉੱਤੇ ਸਟੋਰੀ ਲੱਗਦੀ ਹੈ, ਛੱਤ ਵਾਲਾ ਪਿੰਜਰਾ, ਉਹ ਸਾਰੇ ਤਰ੍ਹਾਂ ਦੇ ਆਪਾਂ ਕਰ ਦਿੰਦੇ।
ਜੀ, ਵਾਹ ਜੀ ਵਾਹ। ਲੈ ਵੀ ਸੱਜਣੋ, ਜੇ ਪਿੰਜਰੇ ਵੀ ਛੱਤ ਵਾਲੇ ਵੀ ਬਾਈ ਜਿਹੜੇ ਮੰਨ ਲਓ ਵੀ ਮੀਂਹ ਮੂੰਹ ਕਣੀ ਤੋਂ ਹਨਾ ਵੀ ਕੋਈ ਦਿੱਕਤ ਨਾ ਆਵੇ ਜਾਨਵਰ ਨੂੰ, ਵੀ ਉਹ ਵੀ ਤੁਸੀਂ ਤਿਆਰ ਕਰਵਾ ਲਿਓ।
ਹਾਂਜੀ
ਜਿੱਡਾ ਵੱਡਾ ਕਰਵਾਉਣਾ ਹੈ, ਜੋ ਵੀ ਸਿਸਟਮ ਉਹਦਾ ਸਾਈਜ਼ ਕੀ ਹੈ ਜਾਂ ਉਹ ਤੁਸੀਂ ਬਾਕੀ ਸਾਰੀ ਗੱਲਬਾਤ ਵੀਰ ਨਾਲ ਫੋਨ ਤੇ ਕਰ ਲਿਓ। ਉਹ ਜੇ ਇੰਡੀਆ ਦੇ ਵਿੱਚ ਬਾਈ ਜਗਦੇਵ, ਜਿੱਦਾਂ ਮੈਂ ਭਰਾਵਾਂ ਨੂੰ ਦੱਸਿਆ ਵੀ ਪੰਜਾਬ ਦੇ ਵਿੱਚ ਤਾਂ ਤਕਰੀਬਨ ਤੁਹਾਡੇ ਹੀ ਜਿਹੜੇ ਇੱਥੋਂ ਤਿਆਰ ਹੋ ਕੇ ਚੀਜ਼ਾਂ ਜਾਂਦੀਆਂ, ਹੱਥੀਂ ਤਿਆਰ ਕਰਦੇ ਆ ਜੀ ਫਿਰ?
ਹਾਂਜੀ ਹਾਂਜੀ।
ਤੇ ਕੀ ਕੀ ਉਹਦੇ 'ਚ ਯੂਜ਼ ਕਰਦੇ ਹੋ, ਮਟੀਰੀਅਲ ਬਾਰੇ ਥੋੜੀ ਜਾਣਕਾਰੀ ਦੇ ਦਈਏ
ਇਹਦੇ ਜੋ ਵੀ ਮਟੀਰੀਅਲ ਲੱਗਦਾ ਆਪਾਂ ਸਾਰਾ ਇਕੱਲੇ ਬੈਰਿੰਗ ਹੀ ਪਾਸਿਓਂ ਲੈਂਦੇ ਹਾਂ ਆਪਾਂ, ਬਾਕੀ ਸਾਰਾ ਆਪ ਤਿਆਰ ਕਰਦੇ ਹਾਂ।
ਜੀ। ਅੱਛਾ, ਕੱਲੇ ਬੈਰਿੰਗ ਬਾਹਰੋਂ ਲੈਂਦੇ ਹੋ?
ਹਾਂਜੀ ਹਾਂਜੀ
ਤੇ ਅੱਛਾ, ਜਦੋਂ ਮੈਂ ਇੱਕ ਗੱਲ ਯਾਦ ਆ ਗਈ, ਆਪਾਂ ਆਫ ਕੈਮਰਾ ਜਗਦੇਵ ਵੀਰੇ ਗੱਲ ਕਰਦੇ ਸੀ, ਜਦੋਂ ਤੁਸੀਂ ਕਿਸੇ ਫਾਰਮ ਤੇ ਗਏ, ਤੁਹਾਡੇ ਦਿਮਾਗ 'ਚ ਕਨਸੈਪਟ ਵੜਿਆ ਵੀ ਯਾਰ ਆਹ ਕਿਹੜੀ ਚੀਜ਼ ਆ, ਤੇ ਉਹ ਤੋਂ ਫਿਰ ਨੌਲੇਜ ਵੀ ਲਈ, ਉਹਦੇ ਵਿੱਚ ਤੇ ਹੁਣ ਤੱਕ ਕਿੰਨਾ ਕੁ ਸੁਧਾਰ ਕਰਤਾ ਇਹ ਚੱਕੀ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ। ਪੂਰਾ ਹੀ ਸੁਧਾਰ ਹੈ ਜੀ ਇਹ, ਕਿਉਂਕਿ ਇਹਦੇ 'ਚ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਆਪ ਬੈਠੇ ਹਾਂ ਜੀ, ਅਸੀਂ ਆਪ ਰਿਪੇਅਰ ਕਰਦੇ ਹਾਂ ਇਹਦੀ।
ਜੀ ਜੀ
ਜੇ ਗਾਹਕ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਵੀ ਆਊਗੀ ਇਹਦੇ 'ਚ ਤਾਂ ਅਸੀਂ ਉਹਨੂੰ ਕਰਕੇ ਦੇਵਾਂਗੇ।
ਜੀ ਜੀ।
ਹਾਂਜੀ, ਪਹਿਲੇ ਹਾਲੇ ਤੱਕ ਤਾਂ ਕੋਈ ਇਹਦੇ 'ਚ ਪ੍ਰੋਬਲਮ ਆਈ ਨਹੀਂ।
ਨਹੀਂ ਹੁਣ ਇਹ, ਹਾਂ, ਮੇਰੇ ਪੁੱਛਣ ਦਾ ਇਹ ਸੀਗਾ ਬਾਈ ਜੀ ਵੀ ਜਿੱਦਾਂ ਮੰਨ ਲਓ ਉਹ ਚੀਜ਼ ਦੇ ਵਿੱਚ ਤੁਸੀਂ ਜਿਹੜੀਆਂ ਘਾਟਾਂ ਇਹਦੇ ਵਿੱਚ ਕੀ ਪੂਰੀਆਂ ਕੀਤੀਆਂ, ਵੀ ਉਹ ਤੋਂ ਵਾਧਾ ਕੀ ਪਾਇਆ ਇਹਦੇ 'ਚ?
ਹਾਂਜੀ, ਇਹਦੀ ਬਿਲਕੁਲ ਸੋਧ ਹੋਈ ਵੀ ਹੈ ਜੀ, ਇਹਦੇ 'ਚ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਵੀ ਜਿਹੜੀ ਖਰਾਬ ਹੋ ਜੇ।
ਜਿੱਦਾਂ ਤੁਸੀਂ ਬੈਰਿੰਗਾਂ ਦਾ ਦੱਸਦੇ ਪਏ ਨਾ ਛੋਟੇ ਵੱਡੇ,
ਹਾਂਜੀ ਹਾਂਜੀ, ਇਹਦੇ 'ਚ ਵੱਡੇ ਬੈਰਿੰਗ ਹੈ ਜੀ, 6 ਨੰਬਰ ਬੈਰਿੰਗ ਹੈ।
ਅੱਛਾ ਉਹਦੇ ਜਿਹੜੀ ਤੁਸੀਂ ਵੇਖੀ ਉਹਦੇ
ਹਾਂਜੀ, ਚੰਗੀ ਕੰਪਨੀ ਦੇ ਬੈਰਿੰਗ ਯੂਜ਼ ਕਰਦੇ ਹਾਂ ਅਸੀਂ।
ਜੀ, ਤੇ
ਹਾਂਜੀ, ਕੋਈ ਦੇਸੀ ਸਮਾਨ ਨਹੀਂ ਇਹਦੇ ਵਿੱਚ ਲੱਗਿਆ ਹੋਇਆ ਜੀ, ਕਾਵਲਾ ਤੱਕ ਵੀ ਆਪਣਾ ਓਰੀਜਨਲ ਲੱਗਿਆ ਜੀ ਇਹਦੇ 'ਚ।
ਜੀ ਜੀ। ਤੇ ਜਿਹੜੀ ਮੋਟਰ ਪਾਉਂਦੇ ਹੋ ਵਿੱਚ, ਮੋਟਰ ਕਿਹੜੀ ਕੰਪਨੀ ਦੀ ਆ?
ਹਾਂਜੀ, ਉਹ ਕ੍ਰੰਪਟਨ ਕੰਪਨੀ ਦੀ।
ਕ੍ਰੰਪਟਨ ਜੀ, ਉਹ ਵੀ ਖਾਸੀ ਮਹਿੰਗੀ ਚੰਗੀ ਪਾਉਂਦੇ ਹੋ, ਬ੍ਰਾਂਡ ਆ ਜੀ।
ਹਾਂਜੀ ਹਾਂਜੀ ਹਾਂਜੀ, ਬ੍ਰਾਂਡ ਹੈ ਜੀ ਉਹ।
ਅੱਛਾ, ਹੁਣ ਛਾਣਨੇ ਬਾਰੇ ਵੀ ਥੋੜਾ ਜਿਹਾ ਦੱਸ ਦਈਏ ਬਾਈ।
ਹਾਂਜੀ
ਛਾਣਨੇ ਦੇ ਵਿੱਚ ਕਿੱਦਾਂ ਤਿਆਰ ਕਰਦੇ, ਇਹਦੇ 'ਚ ਛੋਟਾ ਵੱਡਾ ਹੁੰਦਾ ਹੈ ਕੋਈ, ਕੀ ਅੰਤਰ ਹੁੰਦਾ ਜੀ?
ਹਾਂਜੀ, ਇਹ ਛੋਟਾ ਹੈ ਜੀ, ਵੱਡੇ ਉਧਰ ਤਿਆਰ ਹੋਈ ਜਾਂਦੇ ਆ ਜੀ, ਉਹ ਆਪ ਇਸ ਟਾਈਮ ਵੱਡਾ ਤਿਆਰ ਹੈ।
ਕਿੰਨਾ ਕਿੰਨਾ ਕੁ ਛੋਟਾ ਵੱਡਾ ਹੁੰਦਾ ਹੈ?
ਇਹਦਾ 1 ਫੁੱਟ ਦਾ ਹੀ ਫਰਕ ਹੈ ਜੀ, ਲੰਬਾਈ ਦਾ ਹੀ ਫਰਕ ਹੈ, ਬਾਕੀ ਸੇਮ ਹੀ ਹੈ।
ਤੇ ਉਹਦੇ ਅੱਛਾ, ਤੇ ਜਿਹੜਾ ਵੱਡਾ ਹੈ ਉਹ ਕਿੰਨੇ ਦਾ ਤੇ ਛੋਟਾ ਕਿੰਨੇ ਦਾ?
ਹਾਂਜੀ, ਵੱਡਾ 18,000 ਦਾ ਜੀ, ਇਹ 16,000 ਦਾ।
ਇਹ 16,000 ਦਾ।
ਹਾਂਜੀ
ਤੇ ਇਹਦੇ 'ਚ ਜੇ 1 ਫੁੱਟ ਦਾ ਫਰਕ ਪੈਂਦਾ ਨਾ ਜੀ, ਤੇ 1 ਫੁੱਟ ਦੇ ਨਾਲ ਚਾਰੇ ਦਾ ਛਾਨਣ ਦਾ ਕਿੰਨਾ ਕੁ ਫਰਕ ਪੈਂਦਾ?
ਹਾਂਜੀ, ਕੋਈ ਫਰਕ ਨਹੀਂ ਪੈਂਦਾ, ਥੋੜੀ ਜਗ੍ਹਾ ਦੀ ਹੈ ਜੀ, ਮਤਲਬ ਜਿਹੜੀ ਇਹਦੀ ਢਾਲ ਹੈ ਇਹਦੀ ਥੋੜੀ ਜਿਹੀ ਘੱਟ ਕਰੀ ਵੀ, ਇਹਦੇ 'ਚ ਦੋ ਗੇੜੇ ਵੱਧ ਆ ਜਾਂਦੇ, ਥੋੜਾ ਸਮਾਂ ਲੈਂਦਾ, ਜਿਹੜਾ ਵੱਡਾ ਉਹ ਛੇਤੀ ਕੱਢ ਦਿੰਦਾ।
ਅੱਛਾ, ਉਹ ਛੇਤੀ ਕੱਢ ਦਿੰਦਾ, ਜਿਹਦੇ ਜ਼ਿਆਦੇ ਜਾਨਵਰ ਆ ਉਹ ਵੱਡਾ ਲੈ ਸਕਦਾ ਜੀ।
ਹਾਂਜੀ, ਉਹਦੀ ਜਿਹੜੀ ਢਾਲ ਹੈ ਉਹਦੀ ਜ਼ਿਆਦਾ। ਹਾਂਜੀ ਹਾਂਜੀ,
ਤੇ ਰੇਟ ਦਾ ਕਿੰਨਾ ਫਰਕ ਦੱਸਿਆ?
ਰੇਟ ਦਾ 2000 ਦਾ ਫਰਕ।
2000 ਦਾ ਸਿਰਫ ਫਰਕ ਹੈ ਜੀ।
ਹਾਂਜੀ ਹਾਂਜੀ
ਅੱਛਾ, ਹੁਣ ਹੋਰ ਕਿਹੜੀ ਚੀਜ਼ ਰਹਿ ਗਈ ਆਪਣੀ ਬਾਈ? ਇੱਕ ਖੁਰਨੀ ਦਿਖਾ ਸੱਚ, ਇੱਧਰ ਆ ਜਟਾ, ਖੁਰਨੀ ਬੜੀ ਸੋਹਣੀ ਬਾਈ ਤਿਆਰ ਕਰਦੇ ਆ। ਅੱਛਾ, ਖੁਰਨੀਆਂ ਦੇ ਵਿੱਚ ਬਾਈ ਆਹ ਜਿਹੜੀ ਚੀਜ਼ ਲੱਗੀ ਆ, ਆਹ ਲੋਹਾ ਜਿਹੜਾ ਲਾਉਨੇ ਹੋ, ਆ ਜਾਓ ਇੱਥੇ, ਆ ਜਾਓ ਲਾਗੇ।
ਹਾਂਜੀ,
ਅੱਛਾ, ਜਿਹੜਾ ਲੋਹਾ ਲਾਉਨੇ ਹੋ ਇਹਦੀ ਕੁਆਲਿਟੀ ਬਾਰੇ ਦੱਸੋ ਵੀ ਕਿੰਨਾ ਨੰਬਰ ਚਾਦਰ ਚੂਦਰ ਹੁੰਦੀ ਆ ਕਿ 16 ਗੇਜ ਦਾ?
ਇਹ 16 ਗੇਜ ਦਾ ਜੀ। ਹਾਂਜੀ, ਇਹ 20 ਕਿਲੋ ਵਾਲਾ ਪੈਪ ਲੱਗਿਆ 1.5 3 ਦਾ।
ਠੀਕ ਹੈ।
ਹਾਂਜੀ,
ਅੱਛਾ, ਇਹ ਫਿਰ ਕਿੰਨੇ ਕੁ ਦੀ ਪੈ ਜਾਂਦੀ ਬਾਈ?
ਇਹ 2500 ਦੀ ਹੈ ਜੀ ਕੰਪਲੀਟ।
ਸਿਰਫ 2500 ਦੀ ਜੀ।
ਹਾਂਜੀ,
ਆਪਾਂ ਮੇਲਿਆਂ ਦੇ ਸੱਜਣੋਂ ਅਕਸਰ ਹੀ ਵੇਹਨੇ ਹੁੰਨੇ ਵੀ ਬੜੀਆਂ ਸੋਹਣੀਆਂ ਸੋਹਣੀਆਂ ਖੁਰਨੀਆਂ। ਅੱਛਾ, ਇਹ ਸਾਈਜ਼ ਦੀ ਕਰਦੇ ਹੋਗੇ ਜਾਂ ਹੋਰ ਵੀ ਸਾਈਜ਼ ਡਿਫਰੈਂਟ?
ਇਹ ਸਾਈਜ਼ ਤਕਰੀਬਨ ਇਹੀ ਹੈ, ਡਿਜ਼ਾਈਨ ਇਹੀ ਹੈ ਜੀ, ਵੱਡੀ ਛੋਟੀ ਕਰਵਾਉਣੀ ਹੈ ਤਾਂ ਅਗਲਾ ਆਪਦੀ ਡਿਮਾਂਡ ਮੁਤਾਬਕ ਕਰਾ ਸਕਦਾ ਜੀ।
ਜੇ ਕੋਈ ਭਰਾ ਡਿਜ਼ਾਈਨ ਵੇਖ ਕੇ ਸੋਸ਼ਲ ਮੀਡੀਆ ਤੋਂ ਆਉਂਦਾ ਹੈ ਵੀ ਬਾਈ ਮੈਨੂੰ ਤਾਂ ਇਹਦੇ ਨਾਲ, ਕਿਉਂਕਿ ਬਹੁਤ ਡਿਜ਼ਾਈਨਿੰਗ ਆ, ਥੋੜੀਆਂ ਜਿਹੀਆਂ ਵਿੱਚ ਕਹਿ ਦਈਏ ਵੀ ਬੜੀ ਸੋਹਣੀ ਸੋਹਣੀ ਚੀਜ਼ਾਂ ਲੋਕ ਲਵਾਉਣੀਆਂ ਪਸੰਦ ਕਰਦੇ ਖੁਰਨੀਆਂ ਦੇ, ਉਹ ਸੇਮ ਹੀ ਤਿਆਰ ਕਰ ਦੋਗੇ?
ਹਾਂਜੀ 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 ਹਾਂਜੀ, ਹਾਂ ਕਰ ਦਾਂਗੇ।
ਅੱਛਾ, ਉਹਦਾ ਕੋਈ ਮੰਨ ਲਓ ਵੀ ਜਿੰਨਾ ਕੁ ਖਰਚਾ ਆਊਗਾ ਉਹ ਅਗਲੇ ਨੂੰ ਦੱਸ ਦੋਗੇ ਵੀ ਭਾਈ ਆਹ ਐਕਸਟਰਾ ਲੱਗਣਾ ਜੀ।
ਹਾਂਜੀ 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 ਹਾਂਜੀ
ਅੱਛਾ, ਇਹ ਦੱਸੀ ਤੁਸੀਂ 2500 ਰੁਪਏ ਦੀ, ਇਹ ਤੋਂ ਘੱਟ ਵਾਲੀ ਵੀ ਹੁੰਦੀ ਕਿ ਲਾਸਟ ਇਹੀ ਹੁੰਦੀ, ਇਹ ਤੋਂ ਸ਼ੁਰੂ ਹੁੰਦਾ?
ਹਾਂਜੀ, ਇਹ ਹੁੰਦੀ ਹੈ ਜੀ ਘੱਟ ਵਾਲੀ।
ਅੱਛਾ, ਇਹ ਇੱਕ ਨੰਬਰ ਹੈ ਵੀ ਇਹ ਤੋਂ।
ਹਾਂਜੀ, ਇਦੋਂ ਅੱਗੇ 2800 ਦੀ ਹੈ ਜੀ।
ਅੱਛਾ, ਉਹਦੇ 'ਚ ਤੇ ਇਹਦੇ 'ਚ ਕਿੰਨਾ ਕੁ ਫਰਕ ਪੈ ਜਾਂਦਾ ਬਾਈ?
ਹਾਂਜੀ,
ਚਾਰੇ ਚੂਰੇ ਦਾ ਪੈਂਦਾ ਜਾਂ ਵੱਡੀ?
ਹਾਂ ਵੱਡੀ ਦਾ ਸਾਈਜ਼ ਦਾ ਹੀ ਫਰਕ ਹੈ।
ਜੀ, ਓਕੇ। ਅੱਛਾ, ਖੁਰਨੀ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਤੇ ਇੱਕ ਹੋਰ ਚੀਜ਼ ਬੜੀ ਸੋਹਣੀ ਬਾਈ ਸ਼ੌਂਕ ਨਾਲ ਤਿਆਰ ਕਰਦੇ ਆ, ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਆ। ਉਹ ਹੈਗੀ ਹੈ ਜੀ ਛੋਟੀ ਟਰਾਲੀ। ਉਹ ਵੀ ਆਪਾਂ ਬਾਈ ਹੁਣਾਂ ਤੋਂ ਪੁੱਛਦੇ ਆ ਵੀ ਉਹ ਕਿੰਨੇ ਤਰ੍ਹਾਂ ਦੀਆਂ ਤਿਆਰ ਕਰਦੇ ਆ, ਇਸੇ ਸਾਈਜ਼ ਦੀਆਂ ਕਰਦੇ ਆ ਕਿ ਜਾਂ ਵੱਡੀਆਂ ਵੀ ਕਰਦੇ ਆ। ਆਜੋ ਬਾਈ ਜਗਦੇਵ, ਆਹ ਬੜੀ ਸੋਹਣੀ ਚੀਜ਼ ਤਿਆਰ ਕੀਤੀ ਆ ਬਾਈ, ਇਹ ਇਸੇ ਸਾਈਜ਼ ਦੀ ਕਰਦੇ ਹੋਗੇ ਜਾਂ ਹੋਰ ਵੀ ਕਰਦੇ ਆ ਜੀ?
ਨਹੀਂ, ਇਹ ਗਾਹਕ ਦੀ ਡਿਮਾਂਡ ਮੁਤਾਬਕ ਆਪਾਂ ਵੱਡੀ ਛੋਟੀ ਤਿਆਰ ਕਰ ਦਿੰਦੇ ਆ। ਇਹ ਟਰੈਕਟਰ ਮਗਰ ਪੈਂਦੀ ਕਰਦੇ ਆ ਵੀ ਖਾਦ ਵਗੈਰਾ ਲਿਆਉਣੀ ਜਾਂ ਬੀ ਵਗੈਰਾ ਖੇਤ ਲਿਜਾਣਾ, ਇਹ ਕਿਸੇ ਨੇ ਆਰਡਰ ਤੇ ਕਰਵਾਈ ਹੈ।
ਜੀ ਹਾਂਜੀ ਜੀ।
ਜਿਹੜੀ ਆਪਾਂ ਮੋਟਰਸਾਈਕਲਾਂ ਵਾਲੀਆਂ ਛੋਟੀਆਂ ਉਹ ਵੀ ਤਿਆਰ ਕਰਦੇ ਆ।
ਅੱਛਾ, ਇਹਦੇ ਹਿੱਸੇ ਹੁੱਸੇ ਦਾ ਮੰਨ ਲਓ ਵੀ ਕਿੰਨਾ ਕੁ ਫਰਕ ਹੁੰਦਾ ਕੁਆਲਿਟੀ ਕੁਆਲਿਟੀ ਦਾ ਜਾਂ?
ਕੁਆਲਿਟੀ ਅਲੱਗ-ਅਲੱਗ ਹੈ ਜੀ, ਛੋਟੀ ਦੇ ਮੋਟਰਸਾਈਕਲ ਵਾਲੇ ਟਾਇਰ ਲੱਗ ਜਾਂਦੇ ਜਾਂ ਮਰੂਤੀ ਕਾਰ ਵਾਲਾ ਹਿੱਸਾ ਲੱਗ ਜਾਂਦਾ।
ਜੀ
ਇਹਦੇ ਵੱਡਾ ਹਿੱਸਾ ਲੱਗਿਆ ਹੋਇਆ ਬਾਈ, ਇਹ ਟਰੈਕਟਰ ਮਗਰ ਪੈਂਦੀ ਹੈ।
ਜੀ। ਤੇ ਇਹ ਸਾਈਜ਼ ਕਿੰਨੇ ਕੁ ਦਾ ਪੈ ਜਾਂਦਾ, ਮੰਨ ਲਓ ਕਿੰਨੇ ਚ ਫੁੱਲ ਤਿਆਰ ਕਰਕੇ ਦੇ ਦਿੰਦੇ ਜੀ?
ਇਹ 18,000 ਦੀ,
ਇਹ ਸਿਰਫ 18,000 ਦੀ ਹੈ। ਅੱਛਾ, ਤੇ ਜਿਹੜੀ ਮੋਟਰਸਾਈਕਲ ਵਾਲੀ ਹੈ
ਮੋਟਰਸਾਈਕਲ ਵਾਲੀ 9,500 ਦੀ।
9,500 ਦੀ। ਤੇ ਬਾਕੀ ਤੇ ਜਿਹੜੇ ਵੱਡੀਆਂ ਟਰਾਲੀਆਂ, ਜਿਹੜੇ ਟਰਾਲੇ ਹੁੰਦੇ ਆ, ਉਹ ਨਹੀਂ ਬਣਾਉਂਦੇ।
ਨਹੀਂ, ਉਹ ਆਪਾਂ ਨਹੀਂ ਬਣਾਉਂਦੇ ਜੀ। ਹਾਂਜੀ
ਬਸ ਇਹ ਸਾਈਜ਼ ਇੱਕ ਮੋਟਰਸਾਈਕਲ ਵਾਲਾ ਤੇ ਇੱਕ ਆਹ ਟਰੈਕਟਰ ਪਿੱਛੇ, ਜਾਂ ਮੰਨ ਲਓ ਕਈਆਂ ਭਰਾਵਾਂ ਨੇ ਤਾਂ ਗੱਡੀਆਂ ਪਿੱਛੇ ਵੀ ਭਰਾ ਪਾਈ ਫਿਰਦੇ ਆ।
ਹਾਂਜੀ,
ਬਾਕੀ ਭਾਈ ਇਹ ਵੀ ਤਿਆਰ ਕਰਨੀ ਹੈ ਤੇ ਇਹ ਵੀ ਬਾਈ ਨੇ ਰੇਟ ਦੱਸਤਾ। ਹੋਰ ਕੋਈ ਗੱਲਬਾਤ ਬਾਈ ਜਾਂਦੇ ਜਾਂਦੇ ਭਰਾਵਾਂ ਨਾਲ ਸਾਂਝ ਪਾਉਣੀ ਹੋਵੇ?
ਬਸ ਵਧੀਆ, ਬਸ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ।
ਹਾਂਜੀ।
ਲੈ ਬਾਈ ਸੱਜਣੋ, ਬਾਈ ਦੀਆਂ ਬਹੁਤ ਚੰਗੀਆਂ ਚੀਜ਼ਾਂ ਵਿਖਾਈਆਂ ਤੁਹਾਨੂੰ, ਬੜੀ ਮਿਹਨਤ ਕਰਕੇ ਇੱਥੋਂ ਤੱਕ ਬਾਈ ਪਹੁੰਚਿਆ। ਬਾਈ ਦੀ ਪਹਿਲਾਂ ਵੀ ਚੜ੍ਹਾਈ ਹੈ ਤੇ ਆਪਾਂ ਜਿਹੜੇ ਸੱਜਣ ਪਹਿਲੀ ਵਾਰ ਆਪਣੇ ਚੈਨਲ ਦੇ ਥਰੂ ਮਿਲੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਬਾਈ ਤੋਂ ਇਹ ਚੀਜ਼ਾਂ ਮੈਂ ਵਿੱਚ ਮੈਂਸ਼ਨ ਕਰਤਾ, ਵੀਰ ਦਾ ਨੰਬਰ ਵੀਡੀਓ ਦੇ ਵਿੱਚ ਚੱਲੀ ਜਾਂਦਾ। ਕਿਸੇ ਵੀ ਭਰਾ ਨੇ ਖੁਰਨੀ ਕਿਸੇ ਵੀ ਪ੍ਰਕਾਰ ਦੀ ਘੋੜਿਆਂ ਦੀ ਬਣਾਉਣੀ ਹੋਵੇ, ਉਹ ਵੀ ਸੰਪਰਕ ਕਰ ਲਿਓ। ਵੱਡੀ ਚੱਕੀ ਲੈਣੀ ਹੈ, ਛੋਟੀ ਚੱਕੀ ਲੈਣੀ ਹੈ, ਰੇਟ ਵੀ ਤੁਹਾਨੂੰ ਦੱਸਤਾ, ਉਹ ਵੀ ਸੰਪਰਕ ਕਰ ਲਿਓ। ਛਾਨਣਾ ਲੈਣਾ ਹੈ ਵੱਡਾ ਛੋਟਾ ਤੇ ਉਹ ਵੀ ਸੰਪਰਕ ਕਰ ਲਿਓ। ਤੇ ਟਰਾਲੀ ਬਾਰੇ ਵੀ ਤੁਹਾਨੂੰ ਦੱਸਤਾ ਵੀ ਦੋ ਤਰ੍ਹਾਂ ਦੀਆਂ ਟਰਾਲੀਆਂ, ਉਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਜੇ ਕੋਈ ਭਰਾ ਮਿਹਨਤ ਕਰਕੇ ਅੱਗੇ ਆਉਂਦਾ ਤੇ ਉਹਦੀ ਪਹਿਲ ਦੇ ਆਧਾਰ ਤੇ ਯਾਰ ਸਪੋਰਟ ਕਰਿਆ ਕਰੋ। ਵੀਡੀਓ ਸ਼ੇਅਰ ਕਰਕੇ ਕੋਈ ਆਪਣਾ ਖਰਚਾ ਨਹੀਂ ਲੱਗਦਾ, ਕੋਈ ਪੈਸਾ ਨਹੀਂ ਲੱਗਦਾ, ਬਸ ਇੱਕ ਸਪੋਰਟ ਦੇ ਤੌਰ ਤੇ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਤੱਕ ਗੱਲ, ਯਾਰਾਂ ਦੋਸਤਾਂ ਤੱਕ ਜ਼ਰੂਰ ਪਹੁੰਚਾ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ ਜੀ, ਓਨੇ ਸਮੇਂ ਲਈ ਦਿਓ ਸੁੱਖ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਓਕੇ ਸੱਜਣੋ, ਮਿਲਦੇ ਅਗਲੀ ਵੀਡੀਓ ਨਾਲ, ਸਤਿ ਸ਼੍ਰੀ ਅਕਾਲ।